ਇਹ ਮੁੰਡਾ ਅੱਜਕੱਲ੍ਹ ਸੁਰਖੀਆਂ ਵਿੱਚ ਹੈ। ਹੁਣ ਇਸ ਦਾ ਰੁਤਬਾ ਕਿਸੇ ਫਿਲਮ ਸਟਾਰ ਤੋਂ ਘੱਟ ਨਹੀਂ। ਇਹ ਮੁੰਡਾ ਇੰਡੋਨੇਸ਼ੀਆ ਦਾ ਹੈ। ਇਸ ਦੀ ਕਹਾਣੀ ਇੰਡੋਨੇਸ਼ੀਆ ਦੀ ਕੁਆਂਟਨ ਨਦੀ ਤੋਂ ਸ਼ੁਰੂ ਹੁੰਦੀ ਹੈ। ਗਲੋਬਲ ਰੂਟ ਰੇਸ ਕਿਸ਼ਤੀ ਦੌੜ ਦੇ ਵਿੱਚ ਬੇੜੀ ਦੇ ਮੂਹਰਲੇ ਹਿੱਸੇ ਤੇ ਸਵਾਰ ਇਹ ਜਵਾਕ ਆਪਣੇ ਨਾਵਕਾਂ ਦਾ ਮਨੋਬਲ ਚੁੱਕਦਾ ਚੁੱਕਦਾ ਪੂਰੇ ਵਿਸ਼ਵ ਦੇ ਲੋਕਾਂ ਲਈ ਇੱਕ ਟ੍ਰੈਂਡ ਬਣ ਗਿਆ ਹੈ। ਕਿਸ਼ਤੀ ਦੇ ਉੱਪਰ ਇਸ ਦੀਆਂ ਅਦਾਵਾਂ ਤੇ ਕੁਲਦੀਪ ਮਾਣਕ ਦੇ ਗੀਤਾਂ ਦੇ ਬੋਲ ਇਸ ਉੱਪਰ ਇੰਜ ਫੱਬੇ ਕਿ ਇੰਜ ਲੱਗਾ ਕਿ ਇਹ ਗੀਤ ਸਿਰਫ ਤੇ ਸਿਰਫ ਇਸ ਦੇ ਲਈ ਹੀ ਲਿਖਿਆ ਤੇ ਗਾਇਆ ਹੋਵੇ। ਇਹ ਮੁੰਡਾ ਹੱਦਾਂ ਬੰਨੇ ਟੱਪਦਾ ਪੂਰੇ ਵਿਸ਼ਵ ਦੇ ਵਿੱਚ ਮਸ਼ਹੂਰ ਹੋ ਗਿਆ ਹੈ। ਜਦੋਂ ਇੰਡੋਨੇਸ਼ੀਆ ਦੀ ਸਰਕਾਰ ਨੂੰ ਇਸ ਬਾਰੇ ਪਤਾ ਚੱਲਿਆ ਤਾਂ ਉਹਨਾਂ ਨੇ ਵੀ ਇਸ ਦੀ ਪਿੱਠ ਥਾਪੜੀ। ਇੰਡੋਨੇਸ਼ੀਆ ਦੇ ਸੱਭਿਆਚਾਰਕ ਤੇ ਸੈਰ ਸਪਾਟਾ ਮੰਤਰਾਲੇ ਵੱਲੋਂ ਇਸ ਨੂੰ ਸੱਦ ਕੇ ਮਾਣ ਸਨਮਾਨ ਦਿੱਤਾ ਗਿਆ। ਇਸ ਮੌਕੇ ਵੀ ਉਸਨੇ ਆਪਣੀਆਂ ਖੂਬਸੂਰਤ ਉਹੀ ਅਦਾਵਾਂ ਦੇ ਨਾਲ ਸਭ ਦਾ ਮਨ ਲੁੱਟਿਆ। ਬਈ ਇੰਨਾ ਕੁ ਮਾਣ ਤਾਣ ਤਾਂ ਇਸ ਦਾ ਬਣਦਾ ਹੀ ਸੀ। ਆਓ ਆਪਾਂ ਵੀ ਆਪਣੇ ਜਵਾਕਾਂ ਨੂੰ ਪ੍ਰੇਰਿਤ ਕਰੀਏ ਕਿ ਪ੍ਰਸਿੱਧੀ ਸਿਰਫ ਨੰਗੇਜ਼ ਜਾਂ ਅਸ਼ਲੀਲਤਾ ਦੇ ਵਿੱਚ ਹੀ ਨਹੀਂ, ਲਹਿਰਾਂ ਦੀ ਹਿੱਕ ਤੇ ਅਡੋਲ ਰਹਿ ਕੇ ਨੱਚਣਾ ਵੀ ਆਪਣੇ ਆਪ ਦੇ ਵਿੱਚ ਇੱਕ ਪ੍ਰਸਿੱਧੀ ਹੁੰਦਾ ਹੈ। ਇਹ ਮੁੰਡਾ ਅੱਜਕੱਲ੍ਹ ਸੁਰਖੀਆਂ ਵਿੱਚ ਹੈ। ਹੁਣ ਇਸ ਦਾ ਰੁਤਬਾ ਕਿਸੇ ਫਿਲਮ ਸਟਾਰ ਤੋਂ ਘੱਟ ਨਹੀਂ। ਇਹ ਮੁੰਡਾ ਇੰਡੋਨੇਸ਼ੀਆ ਦਾ ਹੈ। ਇਸ ਦੀ ਕਹਾਣੀ ਇੰਡੋਨੇਸ਼ੀਆ ਦੀ ਕੁਆਂਟਨ ਨਦੀ ਤੋਂ ਸ਼ੁਰੂ ਹੁੰਦੀ ਹੈ। ਗਲੋਬਲ ਰੂਟ ਰੇਸ ਕਿਸ਼ਤੀ ਦੌੜ ਦੇ ਵਿੱਚ ਬੇੜੀ ਦੇ ਮੂਹਰਲੇ ਹਿੱਸੇ ਤੇ ਸਵਾਰ ਇਹ ਜਵਾਕ ਆਪਣੇ ਨਾਵਕਾਂ ਦਾ ਮਨੋਬਲ ਚੁੱਕਦਾ ਚੁੱਕਦਾ ਪੂਰੇ ਵਿਸ਼ਵ ਦੇ ਲੋਕਾਂ ਲਈ ਇੱਕ ਟ੍ਰੈਂਡ ਬਣ ਗਿਆ ਹੈ। ਕਿਸ਼ਤੀ ਦੇ ਉੱਪਰ ਇਸ ਦੀਆਂ ਅਦਾਵਾਂ ਤੇ ਕੁਲਦੀਪ ਮਾਣਕ ਦੇ ਗੀਤਾਂ ਦੇ ਬੋਲ ਇਸ ਉੱਪਰ ਇੰਜ ਫੱਬੇ ਕਿ ਇੰਜ ਲੱਗਾ ਕਿ ਇਹ ਗੀਤ ਸਿਰਫ ਤੇ ਸਿਰਫ ਇਸ ਦੇ ਲਈ ਹੀ ਲਿਖਿਆ ਤੇ ਗਾਇਆ ਹੋਵੇ। ਇਹ ਮੁੰਡਾ ਹੱਦਾਂ ਬੰਨੇ ਟੱਪਦਾ ਪੂਰੇ ਵਿਸ਼ਵ ਦੇ ਵਿੱਚ ਮਸ਼ਹੂਰ ਹੋ ਗਿਆ ਹੈ। ਜਦੋਂ ਇੰਡੋਨੇਸ਼ੀਆ ਦੀ ਸਰਕਾਰ ਨੂੰ ਇਸ ਬਾਰੇ ਪਤਾ ਚੱਲਿਆ ਤਾਂ ਉਹਨਾਂ ਨੇ ਵੀ ਇਸ ਦੀ ਪਿੱਠ ਥਾਪੜੀ। ਇੰਡੋਨੇਸ਼ੀਆ ਦੇ ਸੱਭਿਆਚਾਰਕ ਤੇ ਸੈਰ ਸਪਾਟਾ ਮੰਤਰਾਲੇ ਵੱਲੋਂ ਇਸ ਨੂੰ ਸੱਦ ਕੇ ਮਾਣ ਸਨਮਾਨ ਦਿੱਤਾ ਗਿਆ। ਇਸ ਮੌਕੇ ਵੀ ਉਸਨੇ ਆਪਣੀਆਂ ਖੂਬਸੂਰਤ ਉਹੀ ਅਦਾਵਾਂ ਦੇ ਨਾਲ ਸਭ ਦਾ ਮਨ ਲੁੱਟਿਆ। ਬਈ ਇੰਨਾ ਕੁ ਮਾਣ ਤਾਣ ਤਾਂ ਇਸ ਦਾ ਬਣਦਾ ਹੀ ਸੀ। ਆਓ ਆਪਾਂ ਵੀ ਆਪਣੇ ਜਵਾਕਾਂ ਨੂੰ ਪ੍ਰੇਰਿਤ ਕਰੀਏ ਕਿ ਪ੍ਰਸਿੱਧੀ ਸਿਰਫ ਨੰਗੇਜ਼ ਜਾਂ ਅਸ਼ਲੀਲਤਾ ਦੇ ਵਿੱਚ ਹੀ ਨਹੀਂ, ਲਹਿਰਾਂ ਦੀ ਹਿੱਕ ਤੇ ਅਡੋਲ ਰਹਿ ਕੇ ਨੱਚਣਾ ਵੀ ਆਪਣੇ ਆਪ ਦੇ ਵਿੱਚ ਇੱਕ ਪ੍ਰਸਿੱਧੀ ਹੁੰਦਾ ਹੈ। ਇਹ ਮੁੰਡਾ ਅੱਜਕੱਲ੍ਹ ਸੁਰਖੀਆਂ ਵਿੱਚ ਹੈ।
ਹੁਣ ਇਸ ਦਾ ਰੁਤਬਾ ਕਿਸੇ ਫਿਲਮ ਸਟਾਰ ਤੋਂ ਘੱਟ ਨਹੀਂ। ਇਹ ਮੁੰਡਾ ਇੰਡੋਨੇਸ਼ੀਆ ਦਾ ਹੈ। ਇਸ ਦੀ ਕਹਾਣੀ ਇੰਡੋਨੇਸ਼ੀਆ ਦੀ ਕੁਆਂਟਨ ਨਦੀ ਤੋਂ ਸ਼ੁਰੂ ਹੁੰਦੀ ਹੈ। ਗਲੋਬਲ ਰੂਟ ਰੇਸ ਕਿਸ਼ਤੀ ਦੌੜ ਦੇ ਵਿੱਚ ਬੇੜੀ ਦੇ ਮੂਹਰਲੇ ਹਿੱਸੇ ਤੇ ਸਵਾਰ ਇਹ ਜਵਾਕ ਆਪਣੇ ਨਾਵਕਾਂ ਦਾ ਮਨੋਬਲ ਚੁੱਕਦਾ ਚੁੱਕਦਾ ਪੂਰੇ ਵਿਸ਼ਵ ਦੇ ਲੋਕਾਂ ਲਈ ਇੱਕ ਟ੍ਰੈਂਡ ਬਣ ਗਿਆ ਹੈ। ਕਿਸ਼ਤੀ ਦੇ ਉੱਪਰ ਇਸ ਦੀਆਂ ਅਦਾਵਾਂ ਤੇ ਕੁਲਦੀਪ ਮਾਣਕ ਦੇ ਗੀਤਾਂ ਦੇ ਬੋਲ ਇਸ ਉੱਪਰ ਇੰਜ ਫੱਬੇ ਕਿ ਇੰਜ ਲੱਗਾ ਕਿ ਇਹ ਗੀਤ ਸਿਰਫ ਤੇ ਸਿਰਫ ਇਸ ਦੇ ਲਈ ਹੀ ਲਿਖਿਆ ਤੇ ਗਾਇਆ ਹੋਵੇ। ਇਹ ਮੁੰਡਾ ਹੱਦਾਂ ਬੰਨੇ ਟੱਪਦਾ ਪੂਰੇ ਵਿਸ਼ਵ ਦੇ ਵਿੱਚ ਮਸ਼ਹੂਰ ਹੋ ਗਿਆ ਹੈ। ਜਦੋਂ ਇੰਡੋਨੇਸ਼ੀਆ ਦੀ ਸਰਕਾਰ ਨੂੰ ਇਸ ਬਾਰੇ ਪਤਾ ਚੱਲਿਆ ਤਾਂ ਉਹਨਾਂ ਨੇ ਵੀ ਇਸ ਦੀ ਪਿੱਠ ਥਾਪੜੀ। ਇੰਡੋਨੇਸ਼ੀਆ ਦੇ ਸੱਭਿਆਚਾਰਕ ਤੇ ਸੈਰ ਸਪਾਟਾ ਮੰਤਰਾਲੇ ਵੱਲੋਂ ਇਸ ਨੂੰ ਸੱਦ ਕੇ ਮਾਣ ਸਨਮਾਨ ਦਿੱਤਾ ਗਿਆ। ਇਸ ਮੌਕੇ ਵੀ ਉਸਨੇ ਆਪਣੀਆਂ ਖੂਬਸੂਰਤ ਉਹੀ ਅਦਾਵਾਂ ਦੇ ਨਾਲ ਸਭ ਦਾ ਮਨ ਲੁੱਟਿਆ। ਬਈ ਇੰਨਾ ਕੁ ਮਾਣ ਤਾਣ ਤਾਂ ਇਸ ਦਾ ਬਣਦਾ ਹੀ ਸੀ। ਆਓ ਆਪਾਂ ਵੀ ਆਪਣੇ ਜਵਾਕਾਂ ਨੂੰ ਪ੍ਰੇਰਿਤ ਕਰੀਏ ਕਿ ਪ੍ਰਸਿੱਧੀ ਸਿਰਫ ਨੰਗੇਜ਼ ਜਾਂ ਅਸ਼ਲੀਲਤਾ ਦੇ ਵਿੱਚ ਹੀ ਨਹੀਂ, ਲਹਿਰਾਂ ਦੀ ਹਿੱਕ ਤੇ ਅਡੋਲ ਰਹਿ ਕੇ ਨੱਚਣਾ ਵੀ ਆਪਣੇ ਆਪ ਦੇ ਵਿੱਚ ਇੱਕ ਪ੍ਰਸਿੱਧੀ ਹੁੰਦਾ ਹੈ।